ਚੌਦਾਂ ਦਸੰਬਰ ਕਿਸਾਨ ਅੰਦੋਲਨ ਨੂੰ ਲਗਭਗ ਉੱਨੀਵਾਂ ਦਿਨ ਦੇ ਕਰੀਬ ਅੱਜ ਚੱਲ ਰਿਹਾ ਹੈ ਔਰ ਅੱਜ ਸਭ ਤੋਂ ਪਹਿਲਾਂ ਤਾਂ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਪਰ ਉਸ ਪ੍ਰੋਗਰਾਮ ਨੂੰ ਚੇਂਜ ਕਰਕੇ ਇੱਥੇ ਭੁੱਖ ਹੜਤਾਲ ਤੇ ਬੈਠ ਚੁੱਕੇ ਨੇ। ਜਿੰਨੇ ਵੀ ਕਿਸਾਨ ਆਗੂ ਨੇ, ਉਹਨਾਂ ਦੇ ਵਿੱਚੋਂ ਹਰ ਇੱਕ ਪ੍ਰਤੀਨਿਧੀ ਇੱਥੇ ਅੱਜ ਸਟੇਜ ਦੇ ਉੱਤੇ ਮਰਨ ਆਪਣੇ ਭੁੱਖ ਹੜਤਾਲ ਤੇ ਬੈਠ ਚੁੱਕਿਆ ਸਵੇਰੇ ਅੱਠ ਵਜੇ ਤੋਂ ਲੈ ਕੇ ਪੰਜ ਵਜੇ ਤੱਕ। ਅਸੀਂ ਅੱਜ ਕੁਝ ਨੌਜਵਾਨਾਂ ਨਾਲ ਗੱਲ ਕਰਨੀ ਚਾਹੀ, ਉਹਨਾਂ ਨੇ ਸਾਨੂੰ ਦੱਸਿਆ ਵੀ ਉਹਨਾਂ ਦਾ ਕਿੰਨਾ ਜਜ਼ਬਾ ਇਸ ਧਰਨੇ ਨੂੰ ਲੈ ਕੇ, ਇਸ ਕਿਸਾਨ ਅੰਦੋਲਨ ਨੂੰ ਲੈ ਕੇ। ਅਸੀਂ ਉਹਨਾਂ ਨਾਲ ਰੂਬਰੂ ਹੋ ਕੇ ਪੁੱਛਦੇ ਹਾਂ। ਕੀ ਨਾਮ ਆ ਜੀ ਤੁਹਾਡਾ?
ਰਾਜਵਿੰਦਰ ਸਿੰਘ।
ਕਿਹੜਾ ਕਿਹੜੇ ਇਲਾਕੇ ਤੋਂ ਆਏ ਹੋ ਜੀ?
ਕੌਂਕੇ ਕਲਾਂ, ਜ਼ਿਲ੍ਹਾ ਲੁਧਿਆਣਾ ਜੀ।
ਕੀ ਕਹਿੰਦੇ ਹੋ ਜੀ ਤੁਸੀਂ ਇਸ ਧਰਨੇ ਬਾਰੇ?
ਇਸ ਆਪਣੇ ਹੱਕਾਂ ਦੀ ਲੜਾਈ ਲੜਨ ਆਏ ਆ ਸਾਰੇ ਜਣੇ, ਤਾਂ ਹੀ ਆਏ ਆ ਇੱਥੇ।
ਤੇ ਕੀ ਜਿਹੜਾ ਬਿੱਲ ਆ ਇਹ, ਤੁਸੀਂ ਕੀ ਉਹਦੇ 'ਚ ਚਾਹੁੰਦੇ ਹੋ ਵੀ ਸੁਧਾਰ ਹੋਵੇ ਕਿ ਵਾਪਸ ਹੋਵੇ ਜਾਂ ਕੀ ਚਾਹੁੰਦੇ ਹੋ?
ਰੱਦ ਹੋਵੇ ਜੀ। ਸੁਧਾਰ ਤਾਂ ਜੇ ਕਰਨਾ ਸੀ ਪਹਿਲਾਂ ਹੀ ਕਰ ਲੈਂਦੇ, ਹੁਣ ਤਾਂ ਰੱਦ ਹੋਣਾ ਚਾਹੀਦਾ ਵਾ ਬਿੱਲ ਇਹ।
ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ, ਦੱਸੋ?
ਅਸੀਂ ਕਹਿੰਦੇ ਵੀ ਸਾਨੂੰ ਇਹ ਬਿੱਲ ਜਮਾਂ ਹੀ ਰੱਦ ਚਾਹੀਦੇ ਆ। ਜਿਸ ਹਿਸਾਬ ਨਾਲ ਮਤਲਬ ਮੋਦੀ ਹੁਣ ਅੜਿਆ ਪਿਆ ਵੀ ਮੁੱਛ ਕਰਕੇ ਆਪਦੀ, ਪਰ ਮੁੱਛ ਤਾਂ ਸਾਡੀ ਵੀ ਨੀਵੀਂ ਹੁੰਦੀ ਆ। ਇੰਨੇ ਪੰਜਾਬੀ ਖੜੇ ਵਿਚਾਰੇ ਠੰਡ 'ਚ ਮਰਦੇ ਕਿੰਨੇ ਲੋਕ, ਪਰ ਇਹ ਬਹੁਤ ਗਲਤ ਗੱਲ ਆ। ਗੌਰਮੈਂਟ ਜਮਾਂ ਹੀ ਨਹੀਂ ਸੋਚ ਰਹੀ, ਕੀ ਚੱਕਰ ਆ ਇਹ। ਹੁਣ ਉਹਨਾਂ ਦਾ ਪੋਤਾ ਹੋਇਆ, ਉਹਨਾਂ ਦੇ ਚੁੱਪ, ਉਹਨਾਂ ਦੇ ਮਤਲਬ ਵਧਾਈਆਂ ਦੇਣ ਚਲੇ ਗਏ। ਸਾਡੇ ਸਾਡੇ ਭਰਾ ਆਹ ਮੁੰਡਾ ਵਾ, ਦੁਕਾਨ ਬੰਦ ਕਰਕੇ ਆਇਆ ਵਿਚਾਰਾ।
ਕੀ ਕੰਮ ਕਰਦੇ ਹੋ ਜੀ ਤੁਸੀਂ?
ਵਰਕਸ਼ਾਪ ਆ ਜੀ ਮੇਰੀ।
ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਇਆਂ ਨੂੰ?
ਤੀਜਾ ਦਿਨ ਹੋ ਗਿਆ ਜੀ ਸਾਨੂੰ ਅੱਜ ਆਇਆਂ ਨੂੰ।
ਤੇ ਕੀ ਚਾਹੁੰਦੇ ਹੋ ਤੁਸੀਂ, ਤੁਹਾਡੀ ਕੀ ਸੋਚ ਕੀ ਹੈ?
ਮੋਦੀ ਸਰਕਾਰ ਨੂੰ ਮੰਨਣਾ ਚਾਹੀਦਾ ਜੀ। ਹੁਣ ਇੰਨਾ ਇਕੱਠ ਆ ਇੱਥੇ, ਬਜ਼ੁਰਗ ਬੰਦੇ ਬੈਠੇ ਆ, ਸੱਤਰ ਸੱਤਰ ਸਾਲ ਦੀ ਉਮਰ ਉਹਨਾਂ ਦੀ। ਇਹ ਮੋਦੀ ਸਰਕਾਰ ਹਜੇ ਤੱਕ ਮੰਨ ਨਹੀਂ ਰਹੀ।
ਤੇ ਜਿਹੜਾ ਤੁਸੀਂ ਜੋ ਇੱਥੇ ਜਵਾਨ ਜਿਹੜੇ ਮੁੰਡੇ ਆਏ ਨੇ, ਬਜ਼ੁਰਗ ਆਏ ਨੇ, ਚਲੋ ਉਹਨਾਂ ਦੀ ਸੋਚ ਉਹੋ ਜਿਹੀ ਹੈ, ਤੁਹਾਡੀ ਕੀ, ਤੁਸੀਂ ਕੀ ਸੋਚ ਰੱਖਦੇ ਹੋ ਇਹ ਜਿਹੜਾ ਅੰਦੋਲਨ ਹੈ ਇਸ ਪ੍ਰਤੀ?
ਗਾਂਹ ਨੌਜਵਾਨ ਪੀੜ੍ਹੀ ਨੂੰ ਬਹੁਤ ਔਖਾ ਹੋ ਜਾਣਾ ਜੇ ਇਹ ਸਰਕਾਰ ਨਾ ਮੰਨੀ, ਪਰ ਮਨਾਉਣ ਆਏ ਆ ਨੌਜਵਾਨ, ਤਾਂ ਹੀ ਆਏ ਆ ਅਸੀਂ। ਇਸ ਕਰਕੇ ਬਜ਼ੁਰਗਾਂ ਦੇ ਨਾਲ ਬਜ਼ੁਰਗਾਂ ਦਾ ਸਾਥ ਦੇਵਾਂਗੇ ਅਸੀਂ, ਸੈਂਟਰ ਸਰਕਾਰ ਪੂਰੀ ਹਿਲਾ ਕੇ ਰੱਖਾਂਗੇ।
ਔਰ ਇੱਥੇ ਜੇ ਇਹ ਧਰਨਾ ਹਲੇ ਹੋਰ ਚੱਲਦਾ, ਕੀ ਤੁਸੀਂ ਇਸ ਧਰਨੇ ਯੋਗਦਾਨ ਪਾਓਗੇ ਕਿ ਕੁਝ ਦਿਨ ਲਾ ਕੇ ਤੁਸੀਂ ਵਾਪਸ ਜਾਓਗੇ?
ਨਹੀਂ, ਅਸੀਂ ਹਫ਼ਤੇ ਦਾ ਇੱਕ ਪ੍ਰੋਗਰਾਮ ਮੰਨ ਕੇ ਆਏ ਹਾਂ, ਹਫ਼ਤੇ ਬਾਅਦ ਸਾਡੇ ਪਿੰਡੋਂ ਹੋਰ ਬੰਦੇ ਆਉਣਗੇ। ਇੱਕ ਇੱਕ ਹਫ਼ਤੇ ਬਾਅਦ ਸਾਡੇ ਬੰਦੇ ਬਦਲਾ ਕਰੀ ਜਾਂਦੇ ਆ।
ਸ਼ਿਫਟ ਦੇ ਹਿਸਾਬ ਨਾਲ ਚੱਲਦੇ ਹੋ।
ਸ਼ਿਫਟ। ਹਾਂਜੀ ਹਾਂਜੀ।
ਤੇ ਪਿੱਛੇ ਤੁਹਾਡਾ ਕਿਵੇਂ ਚੱਲਦਾ ਜੀ ਘਰ-ਬਾਰ, ਕਿੱਥੇ ਪਿੱਛੇ ਕੌਣ ਸਾਂਭਦਾ ਕੰਮ ਕਰ?
ਕਾਰੋਬਾਰ ਤਾਂ ਹੁਣ ਬੰਦ ਕੀਤਾ ਹੋਇਆ ਜੀ, ਮੁੜ ਕੇ ਬਿਲਕੁਲ ਬੰਦ ਹੋ ਜਾਣਾ ਜੀ। ਮੁੜ ਕੇ ਆਪਦੇ ਹੱਕਾਂ ਦੀ ਖਾਤਰ ਆਏ ਆ ਅਸੀਂ। ਹੁਣ ਤਾਂ ਪੰਜ ਚਾਰ ਦਿਨ ਦੁਕਾਨ ਬੰਦ ਕਰ ਲਾਂਗੇ ਅਸੀਂ, ਮੁੜ ਕੇ ਸਾਰੇ ਉਮਰ ਪਛਤਾਵਾ ਰਹੂਗਾ ਸਾਨੂੰ।
ਸਾਡੇ ਨਾਲ ਕੁਝ ਹੋਰ ਵੀ ਨੌਜਵਾਨ ਨੇ, ਉਹਨਾਂ ਤੋਂ ਪੁੱਛਦੇ ਆ। ਤੁਸੀਂ ਕਿੱਥੋਂ ਆਏ ਹੋ ਜੀ, ਕਿਹੜੇ ਇਲਾਕੇ ਤੋਂ ਆਏ ਹੋ?
ਆਈ ਆਏ ਜੀ ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਭਗਣਾ ਖੁਰਦ, ਬਾਬਾ ਗਦਰੀ ਸੋਹਣ ਸਿੰਘ ਭਗਣਾ ਦੇ ਪਿੰਡ ਤੋਂ ਆਏ ਆ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਅੰਦੋਲਨ ਬਾਰੇ ਜੀ, ਤੁਹਾਡੇ ਕੀ ਵਿਚਾਰ ਨੇ?
ਆਈ ਇਹੀ ਕਹਿਣਾ ਚਾਹੁੰਦੇ ਆ ਮੋਦੀ ਸਰਕਾਰ ਨੂੰ ਕਿ ਜਿਹੜੇ ਕਾਣੇ ਕਾਲੇ ਕਾਨੂੰਨ ਕਾਨੂੰਨ ਇਹ ਰੱਦ ਕੀਤੇ ਜਾਣ। ਇਹ ਨੌਜਵਾਨ ਜੋਸ਼ ਇੰਨਾ ਕੁ ਹੈ, ਇਹ ਸਾਨੂੰ ਜਥੇਬੰਦੀਆਂ ਨੇ ਸਮਝਾਇਆ ਕਿ ਅਜੇ ਆਪਾਂ ਕੁਝ ਨਹੀਂ ਕਰਨਾ, ਅਜੇ ਸ਼ਾਂਤਮਈ ਨਾਲ ਇਹ ਜਿਹੜੇ ਅੰਦੋਲਨ ਹੁੰਦੇ ਨੇ ਨਾ, ਇਹ ਸ਼ਾਂਤਮਈ ਨਾਲ ਚਲਾਏ ਜਾਂਦੇ ਨੇ। ਜੇ ਸਾਡੇ ਨਾਲ ਕੋਈ ਵਧੀਕੀ ਕਰੂਗਾ, ਅਸੀਂ ਪਿੱਛੇ ਨਹੀਂ ਹਟਾਂਗੇ ਜੀ।
ਤੇ ਜਿਹੜੇ ਸਟੇਜ ਤੋਂ ਵੀ ਅੱਜ ਕਿਹਾ ਗਿਆ, ਕੱਲ ਵੀ ਕਿਹਾ ਜਾਂਦਾ, ਲੱਖੇ ਬਾਈ ਕੰਨੀਓ ਵੀ ਕਿਹਾ ਗਿਆ ਵੀ ਰਾਤ ਨੂੰ ਜਦੋਂ ਆਪਾਂ ਪਹਿਰੇ ਤੇ ਹੁੰਨੇ ਆ ਜਾਂ ਆਪਾਂ ਦਿਨੇ ਹੁੰਨੇ ਆ, ਟਰੈਕਟਰਾਂ ਤੇ ਜਿਹੜੇ ਨੌਜਵਾਨ ਵੀਰ ਨੇ ਆਪਣੇ, ਉਹ ਗਾਣੇ ਲਾ ਕੇ ਆਪਣਾ ਐਂਟਰਟੇਨਮੈਂਟ ਕਰ ਲੈਂਦੇ ਆ, ਪਰ ਕਈ ਥਾਵਾਂ ਤੋਂ ਕਿਸੇ ਨੂੰ ਰਾਤ ਨੂੰ ਡਿਸਟਰਬ ਵੀ ਹੁੰਦਾ, ਸੌਣਾ ਹੁੰਦਾ ਸਵੇਰੇ ਜਲਦੀ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕੀ ਚਾਹੁੰਦੇ ਹੋ?
ਉਹ ਗਾਣੇ ਲਾ ਕੇ ਨਹੀਂ ਘੁੰਮਦੇ, ਉਹ ਦਿੱਲੀ ਨੂੰ ਦੱਸਣ ਆਏ ਨੇ ਕਿੱਥੇ ਅੰਮ੍ਰਿਤਸਰ ਤੇ ਕਿੱਥੇ ਦਿੱਲੀ ਆ। ਉਹ ਗਾਣੇ ਲਾਉਂਦੇ ਨਹੀਂ ਆ, ਉਹ ਜੋਸ਼ ਹੀ ਪੈਦਾ ਕਰਨ ਦੇ ਨੇ। ਅਸੀਂ ਉਹਨੂੰ ਕੰਟਰੋਲ 'ਚ ਰੱਖਣ ਦੇ ਜਵਾਨੀ ਵਾਲੇ ਵੀਰਾਂ ਨੂੰ ਵੀ ਨਹੀਂ, ਅਜੇ ਸਾਡੇ ਵੱਡੇ ਆਗੂਆਂ ਦਾ ਸਾਨੂੰ ਆਰਡਰ ਨਹੀਂ ਆ। ਚਾਹੇ ਦਿੱਲੀ ਕਈ ਵਾਰ ਜਿੱਤੀ ਆ, ਹੁਣ ਵੀ ਜਿੱਤ ਕੇ ਜਾਵਾਂਗੇ। ਅਸੀਂ ਓਨਾ ਚਿਰ ਜਾਵਾਂਗੇ ਨਹੀਂ ਜਿੰਨਾ ਚਿਰ ਸਾਡੀਆਂ ਮੰਗਾਂ ਮਨਜ਼ੂਰ ਨਹੀਂ ਹੁੰਦੀਆਂ ਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਜੀ?
ਸਾਨੂੰ ਪੰਦਰਾਂ ਦਿਨ ਹੋ ਗਏ ਇੱਥੇ ਡੇਰੇ ਲਾਏ ਨੂੰ, ਛੇ ਮਹੀਨੇ ਦਾ ਸਾਡੀਆਂ ਟਰਾਲੀਆਂ 'ਚ ਰਾਸ਼ਨ ਪਿਆ, ਜਾ ਕੇ ਦੇ ਸਕਦੇ ਜੇ।
ਤੇ ਤੁਸੀਂ ਜੇ ਇੱਥੋਂ ਆਪਾਂ ਨੂੰ ਗਾਂਹ ਵਧਣਾ ਪਿਆ, ਜਿਵੇਂ ਇੱਥੇ ਬੈਰੀਕੇਡਿੰਗ ਕੀਤੀ ਆ, ਕੱਲ ਦਿਖਾਈ ਸੀਗੀ, ਤੇ ਉਹਨੂੰ ਗਾਂਹ ਵਧਣਾ ਪਿਆ, ਤੁਸੀਂ ਪੂਰਾ ਸਾਥ ਦਓਗੇ ਡਟ ਕੇ?
ਅਸੀਂ ਘਰੇ ਕਹਿ ਕੇ ਆਏ, ਸਾਡੀ ਆਸ ਨਾ ਰੱਖਿਓ, ਅਸੀਂ ਸਿਰ ਦੇਣ ਵਾਸਤੇ ਆਇਆ। ਸਾਡੇ ਦਸਾਂ ਗੁਰੂਆਂ ਨੇ ਸਾਡਾ ਇਤਿਹਾਸ ਤੇ ਪਿਛਲਾ ਪੜ੍ਹਨੇ, ਸਾਡੇ ਦਸਾਂ ਗੁਰੂਆਂ ਨੇ ਤੱਤੀਆਂ ਤੇਗਾਂ 'ਚ ਬਹਿ ਗਏ, ਲੋਹਾਂ 'ਚ ਉਬਲ ਗਏ, ਸੀਸ ਕਟਾ ਤੇ ਆ ਨਾ ਪਰਵਾਹ ਨਹੀਂ ਕੀਤੇ। ਆ ਸਾਰੀ ਸਿੱਖ ਕੌਮ ਹੀ ਆਈ ਆ, ਉਹਨਾਂ ਦੀ ਅੰਸ਼ ਬੰਸ ਹੈ, ਇਹ ਡਰਨ ਵਾਲੇ ਨਹੀਂ ਹੈਗੇ ਜੀ।
ਤੇ ਜੇ ਜਵਾਨ ਆਪਾਂ ਦੇਖਿਆ ਜਾਵੇ ਵੀ ਜੇ ਬਜ਼ੁਰਗਾਂ ਨੂੰ, ਜਿਵੇਂ ਬਜ਼ੁਰਗ ਦੇਖੇ, ਥੋੜੇ ਬਜ਼ੁਰਗਾਂ ਦਾ ਕੀ ਕਹਿਣਾ ਇਹਦੇ ਲਈ?
ਬਜ਼ੁਰਗ ਜੀ ਵੇਖੋ, ਜਿਹੜੇ ਬਜ਼ੁਰਗ ਨੇ ਉਹ ਸਾਨੂੰ ਸੇਧ ਦਿੰਦੇ ਨੇ, ਉਹ ਸਾਡੇ ਨਾਲ ਖੜੇ ਨੇ ਵੀ ਤੁਹਾਡੇ ਤੋਂ ਪਹਿਲਾਂ ਵੀ ਅਸੀਂ ਮਰਨ ਨੂੰ ਤਿਆਰ ਹਾਂ, ਕਿਉਂਕਿ ਉਹ ਬੁੱਢੇ ਬਜ਼ੁਰਗ ਬਜ਼ੁਰਗ ਨਹੀਂ ਆ, ਉਹਨਾਂ 'ਚ ਖੂਨ ਦਾ ਜਜ਼ਬਾ ਜਿਹੜਾ ਅੱਜ ਵੀ ਓਨਾ ਹੀ ਕਾਇਮ ਹੈ ਜਿੰਨਾ ਸਾਡੇ ਨੌਜਵਾਨਾਂ 'ਚ ਕਾਇਮ ਹੈ।
ਸੋ ਤੁਸੀਂ ਜਿਵੇਂ ਦੇਖਿਆ ਸੀ, ਕੁਝ ਹੋਰ ਨੌਜਵਾਨ ਵੀਰ ਨੇ ਸਾਡੇ ਨਾਲ, ਉਹਨਾਂ ਤੋਂ ਪੁੱਛੀਏ। ਜਿਵੇਂ ਬਾਈ ਜੀ ਉਹਨਾਂ ਨੇ ਕਿਹਾ ਵੀ ਘਰੋਂ ਤੁਸੀਂ ਬਜ਼ੁਰਗਾਂ ਨੇ ਤੁਹਾਨੂੰ ਥਾਪੜਾ ਦੇ ਕੇ ਇੱਥੇ ਤੋਰਿਆ, ਘਰੇ ਜਿਹੜੀਆਂ ਤੁਹਾਡੀਆਂ ਪਿੱਛੇ ਮਾਵਾਂ ਬੈਠੀਆਂ ਜਾਂ ਪਿੱਛੇ ਤੁਹਾਡੇ ਛੋਟੇ ਭਾਈ ਭੈਣ ਬੈਠੇ ਆ, ਉਹ ਕੀ ਸੋਚਦੇ ਆ? ਕਿਉਂਕਿ ਤੁਸੀਂ ਵੀ ਇੱਕ ਜ਼ਿੰਮੇਵਾਰੀ ਲੈ ਕੇ ਆਏ ਹੋ, ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ?
ਦੇਖੋ, ਜਦੋਂ ਅਸੀਂ ਆਏ ਸੀ ਸਾਨੂੰ ਕਹਿੰਦੇ ਖਾਲੀ ਹੱਥ ਨਾ ਆਇਓ, ਜਾਂ ਜਿੱਤ ਕੇ ਆਇਓ ਜਾਂ ਮਰ ਕੇ ਆਇਓ, ਕਿਉਂਕਿ ਹੁਣ ਆਏ ਆ ਕੁਝ ਕਰਕੇ ਜਾਵਾਂਗੇ। ਵੈਸੇ ਹੀ ਸਾਡੇ ਪਿੰਡ ਦਾ ਲੰਗਰ ਲੱਗਿਆ ਛੋਲੇ ਬਦਾਮਾਂ ਦਾ, ਤੇ ਵੈਸੇ ਵੀ ਜੋ ਵੀਰ ਕਹਿਣਗੇ, ਯੂਨੀਅਨ ਕਹਿਣਗੇ, ਵੈਸੇ ਇਦਾਂ ਹੀ ਹੋਊਗਾ।
ਕਿਉਂਕਿ ਦੇਖੋ ਜਿਹੜਾ ਪ੍ਰੋਟੈਸਟ ਆ ਸ਼ਾਂਤਮਈ ਆ, ਕਿਉਂਕਿ ਇੱਕੋ ਇੱਕ ਪ੍ਰੋਟੈਸਟ, ਜਿਵੇਂ ਅੱਗੇ ਵੀ ਦੁਨੀਆ ਤੇ ਬਹੁਤ ਧਰਨੇ ਲੱਗਦੇ ਆ, ਬਹੁਤ ਪ੍ਰੋਟੈਸਟ ਹੁੰਦੇ ਆ, ਪਰ ਸ਼ਾਂਤਮਈ ਇਹ ਵਰਲਡ ਦਾ ਸਭ ਤੋਂ ਵੱਡਾ ਇਸ ਵੇਲੇ ਮੰਨਿਆ ਜਾ ਰਿਹਾ।
ਬਿਲਕੁਲ ਜੀ, ਹਾਂਜੀ
ਪਰ ਕਿਸੇ ਮਾੜੀ ਮੋਟੀ ਹੁੱਲੜਬਾਜ਼ੀ ਨਾਲ ਜਾਂ ਕਿਸੇ ਨਾਲ ਕੋਈ ਮਾੜਾ ਜਿਹਾ ਵੀ ਹਿਲਜੁਲ ਹੋ ਗਈ, ਉਹਦਾ ਆਪਾਂ ਨੂੰ ਨਤੀਜਾ ਖਾਮੀਆਂ ਬਹੁਤ ਭੁਗਤਣੀਆਂ ਪੈਣਗੀਆਂ।
ਹਾਂਜੀ, ਭੁਗਤਣੀਆਂ ਪੈਣਗੀਆਂ ਜੀ, ਬਿਲਕੁਲ ਸਹੀ ਗੱਲ ਆ।
ਤੇ ਜਿਵੇਂ ਹੁਣ ਰਾਤ ਨੂੰ ਜਾਂ ਦਿਨੇ ਤੁਸੀਂ ਪਹਿਰੇ ਲਾਉਨੇ ਹੋ, ਤੁਹਾਡਾ ਇਹਨਾਂ ਜਿਵੇਂ ਹੁਣ ਇੱਥੇ ਲੋਕ ਆਉਂਦੇ ਆ, ਤੁਸੀਂ ਉਹਨਾਂ ਬਾਰੇ ਕੀ ਸੋਚਦੇ ਹੋ?
ਹਾਂਜੀ,
ਕਿਉਂਕਿ ਇਕੱਲੇ ਪੰਜਾਬੀ ਨਹੀਂ, ਇੱਥੇ ਹੋਰ ਵੀ ਲੋਕ ਆ, ਉਹਨਾਂ ਨਾਲ ਕਿਸ ਤਰ੍ਹਾਂ ਦਾ ਆਪਣਾ ਮਿਲਣ ਜੁਲਣ ਕਿਵੇਂ ਆ?
ਆਪਣਾ ਹੈਗਾ ਸਾਰਿਆਂ ਨਾਲ ਪ੍ਰੇਮ ਭਰਾਵਾ ਹੈਗਾ। ਜਿੱਦਾਂ ਹੁਣ ਆਪਣੇ ਇੱਥੇ ਸਾਹਮਣੇ ਲੰਗਰ ਲੱਗਾ ਹੈਗਾ ਮਲੇਰਕੋਟਲੇ ਵਾਲਿਆਂ ਦਾ, ਤੇ ਪੰਜਾਬ ਵਾਲੇ ਪੰਜਾਬੀਆਂ ਦੀ ਇੱਕ ਖਾਸੀਅਤ, ਜਿੱਥੇ ਜਾਂਦੇ ਆ ਪ੍ਰੇਮ ਭਾਵਨਾ ਹੁੰਦੀ ਸਾਰਿਆਂ ਦੀ, ਹਨਾ। ਤੇ ਅਸੀਂ ਜਿਹੜੇ ਵੀ ਆਉਂਦੇ ਉਹਨਾਂ ਸਾਰਿਆਂ ਨੂੰ ਕਹਿੰਦੇ ਆ, ਜਿਹੜੇ ਵੀ ਆਣਾ ਪ੍ਰੇਮ ਭਾਵਨਾ ਰੱਖੇ, ਹੁੱਲੜਬਾਜੀ ਨਾ ਕਰਨ। ਆਪਣੇ ਵੀਰ ਹੈਗੇ ਆ, ਥੋੜੇ ਹੁੱਲੜਬਾਜੀ ਵਾਲੇ ਹੈਗੇ ਆ, ਪਰ ਬਹੁਤ ਜ਼ਿਆਦਾ ਘੱਟ ਗਏ ਆ, ਬਹੁਤ ਜ਼ਿਆਦਾ ਫਰਕ ਪੈ ਗਿਆ। ਤੇ ਆਪਣੇ ਇੱਥੇ ਹੈਗੇ ਆ ਜਿਹੜੇ ਖਰਾਬੀ ਵੀ ਕਰਦੇ ਆ, ਫੜੇ ਵੀ ਜਾਂਦੇ ਆ, ਡੇਲੀ ਕੋਈ ਨਾ ਕੋਈ ਫੜਿਆ ਜਾਂਦਾ। ਕੁੜੀਆਂ ਭੇਜਦੇ ਆ, ਇਹ ਮੁੰਡੇ ਵਿੱਚ ਹੁੰਦੇ ਆ ਤੇ ਉਹਨਾਂ ਕੋਲ।
ਨਹੀਂ, ਕੌਣ ਕਿਹੜੇ ਕਿਹੜੇ ਜਿਹੜੇ ਤੁਸੀਂ ਆ ਹੁਣੇ ਜਿਹੜੀ ਗੱਲ ਕੀਤੀ ਵੀ ਤੇ ਮੁੰਡੇ ਵੀ ਭੇਜਦੇ ਆ, ਕੁੜੀਆਂ ਵੀ ਭੇਜਦੇ ਆ, ਇਹ ਕਿਹੜੇ ਨੇ?
ਬਿਲਕੁਲ।
ਆਪਣੇ ਇੱਥੋਂ ਦੇ ਨੇ ਕਿ ਕਿਤੋਂ ਬਾਹਰ ਦੇ ਲੋਕ ਨੇ?
ਨਹੀਂ, ਸਰਕਾਰ ਦੇ ਬੰਦੇ ਆ, ਕਹਿ ਲਓ ਇੱਕ ਦੋ ਫੜੇ ਵੀ ਗਏ ਆ, ਉਹ ਕਹਿੰਦੇ ਸਾਨੂੰ ਡੀਸੀ ਨੇ ਭੇਜਿਆ, ਫੜੇ ਵੀ ਗਏ ਆ, ਯੂਨੀਅਨ ਵਾਲਿਆਂ ਨੇ ਫੜਿਆ ਸੀ।
ਮਤਲਬ ਸਰਕਾਰ ਆਪਣੀਆਂ ਜਿਹੜੀਆਂ ਇਹ ਰਣਨੀਤੀ ਤੋਂ
ਚਾਲਾਂ ਰਣਨੀਤੀ ਉਹ ਵਰਤ ਰਹੀ ਆ, ਕਹਿ ਲਓ ਕਿਸੇ ਤਰੀਕੇ ਦੇ ਨਾਲ ਧਰਨੇ ਨੂੰ ਖਰਾਬ ਕਰਨ ਲਈ ਕੁਝ ਵੀ ਕਰ ਸਕਦੇ ਆ। ਜਿੱਦਾਂ ਅੱਜ ਪਹਿਲਾਂ ਜਾਟ ਅੰਦੋਲਨ ਚੱਲਿਆ ਸੀ, ਉਹਦੇ ਵਿੱਚ ਕਿੰਨਾ ਕੁਝ ਹੋਇਆ ਕਿ ਖਰਾਬੀਆਂ ਕਰ ਸਕਦੇ ਆ, ਕਿਸੇ ਤਰ੍ਹਾਂ ਦੇ ਗਲਤ ਛੇੜਖਾਨੀਆਂ ਬੀਬੀਆਂ ਦੇ ਨਾਲ ਜਾਂ ਕੁਝ ਵੀ। ਪਰ ਆਪਣੇ ਜਿਹੜੇ ਨੌਜਵਾਨ ਜਿੰਨੇ ਵੀ ਆਉਂਦੇ ਹੈਗੇ ਆ, ਇਹ ਇਸ ਚੀਜ਼ ਦਾ ਖਾਸ ਧਿਆਨ ਰੱਖਦੇ ਆ, ਜਿਹੜੇ ਸ਼ਰਾਰਤੀ ਅਨਸਰ ਉਹਨਾਂ ਨੂੰ ਫੜ ਲੈਂਦੇ ਆ।
ਤੁਸੀਂ ਕੀ ਕਹਿੰਦੇ ਹੋ ਜੀ ਇਹਦੇ ਬਾਰੇ?
ਜੀ ਦੇਖੋ, ਮੈਂ ਤਾਂ ਸਭ ਤੋਂ ਵੱਡੀ ਇਹ ਗੱਲ ਕਹਿਣਾ ਚਾਹੁੰਦਾ ਵੀ ਇਹ ਕਿਸਾਨ ਸਾਰੇ ਬੈਠੇ ਆ ਇੱਥੇ, ਆਪਣੇ ਹੱਕ ਮੰਗ ਰਹੇ ਆ। ਇੱਥੇ ਕੋਈ ਵੀ ਪਹਿਲਾਂ, ਅੱਜ ਤੋਂ ਜੇ ਮੈਂ ਵੀਹ ਸਾਲ ਪਹਿਲਾਂ ਜਾਵਾਂ ਤਾਂ ਫਿਰ ਇਹ ਗੱਲ ਕਿਤੇ ਸਾਨੂੰ ਸਮਝ ਆਉਂਦੀ ਸੀ ਵੀ ਸਾਨੂੰ ਇਹ ਆਰਡੀਨੈਂਸ ਜਾਂ ਸਾਨੂੰ ਇਹ ਤਿੰਨ ਬਿੱਲ ਸਮਝ ਨਹੀਂ ਆ ਰਹੇ। ਅੱਜ ਇੱਥੇ ਜਿੰਨੇ ਪੰਜਾਹ ਪਰਸੈਂਟ ਮੁੰਡੇ ਬੀਐਡ, ਐਮਐਡ, ਐਮਏ, ਬੀਏ ਬੈਠੇ ਆ, ਜੇ ਤੁਸੀਂ ਕਹੋ ਵੀ ਤਿੰਨ ਬਿੱਲ ਜਿਹੜੇ ਸਰਕਾਰ ਨੂੰ ਸਮਝ ਆ ਕੇ ਸਾਨੂੰ ਨਹੀਂ ਸਮਝ ਆ ਰਹੇ, ਇਦਾਂ ਦਾ ਕੁਝ ਨਹੀਂਗਾ। ਅਸੀਂ ਹੱਕ ਲੈਣ ਵਾਸਤੇ ਬੈਠੇ ਆ, ਸਾਨੂੰ ਸਾਡੇ ਹੱਕ ਦੇ ਦਿਓ। ਸ਼ਾਂਤਮਈ ਢੰਗ ਨਾਲ ਬੈਠੇ, ਸ਼ਾਂਤਮਈ ਢੰਗ ਨਾਲ ਹੀ ਚੱਲ ਜਾਣਾ।
ਕਿਉਂਕਿ ਸਰਕਾਰਾਂ ਤਾਂ ਇਹ ਕਹਿੰਦੀਆਂ, ਜਿਵੇਂ ਤੁਸੀਂ ਹੁਣੇ ਗੱਲ ਕੀਤੀ ਹੈ ਵੀ ਐਮਐਡ, ਬੀਐਡ, ਬੀਕਾਮ ਸਾਰੇ ਇੱਥੇ ਬੈਠੇ ਆ, ਉਹ ਕਹਿੰਦੇ ਜੀ ਇਹ ਤਾਂ ਅਨਪੜ੍ਹ ਕੌਮ ਨੇ, ਇਹਨਾਂ ਨੂੰ ਕੀ ਪਤਾ, ਇਹ ਤਾਂ ਸਿਖਾ ਕੇ ਲਿਆਏ ਗਏ ਨੇ।
ਨਹੀਂ, ਬਿਲਕੁਲ ਅਨਪੜ੍ਹਤਾ ਵਾਲੀ ਕੋਈ ਗੱਲ ਨਹੀਂ ਗੀ। ਸਾਡੇ ਹਰੇਕ ਘਰ ਚੋਂ ਅੱਜ ਇੱਕ ਬੱਚਾ ਫੋਰਨ ਪੜ੍ਹਨ ਵਾਸਤੇ ਗਿਆ ਹੋਇਆ, ਠੀਕ ਆ ਜੀ। ਪਹਿਲਾਂ ਸਾਨੂੰ ਬਿਲਕੁਲ ਹੂੜ ਮੱਤ ਮੰਨਿਆ ਜਾਂਦਾ ਸੀ ਵੀ ਇਹਨਾਂ ਨੂੰ ਫਸਲੀ ਤੋਂ ਬਿਨਾਂ ਕੁਝ ਨਹੀਂ, ਕਿਸਾਨੀ ਤੋਂ ਬਿਨਾਂ ਕੁਝ ਨਹੀਂ ਆਉਂਦਾ। ਹਰੇਕ ਟ੍ਰੇਡ 'ਚ, ਹਰੇਕ ਬਿਜ਼ਨਸ 'ਚ ਇਸ ਟਾਈਮ ਕਿਸਾਨੀ ਤਬਕਾ ਵਿੱਚ ਵੜਿਆ ਹੋਇਆ, ਚਾਹੇ ਉਹ ਅਬਰੋਡ ਆ, ਚਾਹੇ ਉਹ ਇੰਡੀਆ, ਚਾਹੇ ਉਹ ਪੰਜਾਬ ਆ। ਤੇ ਮੈਂ ਇਹੀ ਕਹਿਣਾ ਚਾਹੁੰਦਾ ਆ ਵੀ ਜੇ ਤੁਸੀਂ ਕਹੋ ਵੀ ਇਹਨਾਂ ਨਾਲ ਧੱਕੇ ਨਾਲ ਸਾਡੇ ਤੇ ਬਿੱਲ ਥੋਪ ਦੇਣਗੇ, ਇਹ ਸਰਾਸਰ ਜ਼ਿਆਦਤੀ ਆ। ਸਾਨੂੰ ਬਿੱਲ ਵਾਪਸ ਕਰਾਉਣੇ ਆਉਂਦੇ ਆ ਤੇ ਅਸੀਂ ਕਰਾ ਕੇ ਮੁੜਨਾ ਇੱਥੋਂ।
ਪਰ ਉਹ ਕਹਿੰਦੇ ਵੀ ਜਿਹੜੀਆਂ ਇਹ ਮਹਿੰਗੀਆਂ ਗੱਡੀਆਂ, ਮਹਿੰਗੇ ਟਰੈਕਟਰ ਵੱਡੇ ਵੱਡੇ ਲੈ ਕੇ ਫਿਰ ਰਹੇ ਨੇ ਔਰ ਇਹ ਹੁੱਲੜਬਾਜੀ ਕਰਦੇ ਨੇ, ਇਹ ਇੱਥੇ ਬਿੱਲ ਵਾਪਸ ਘੱਟ ਕਰਾਉਣ ਆਏ ਆ, ਇੱਥੇ ਐਸ਼ਪ੍ਰਸਤੀ ਜ਼ਿਆਦਾ ਕਰਨ ਆਏ ਆ।
ਦੇਖੋ, ਹੁੱਲੜਬਾਜੀ ਦੀ ਗੱਲ ਇਦਾਂ ਆ, ਜੇ ਤਾਂ ਮਹਿੰਗੀਆਂ ਗੱਡੀਆਂ ਤੇ ਟਰੈਕਟਰਾਂ ਤੇ ਜਾਈਏ ਜੀ, ਉਹ ਕੋਈ ਪੰਜ ਸੱਤ ਦਸ ਕਿੱਲਿਆਂ ਚੋਂ ਨਹੀਂ ਬਣਦੇ। ਤਾਂ ਸਾਰੇ ਮੇਰੇ ਵੀਰ ਕਿਸਾਨ ਖੜੇ ਆ, ਉਹ ਉਹ ਸਾਡੇ ਬੱਚੇ ਜਿਹੜੇ ਮੈਂ ਦੱਸਦਾ, ਜਿੱਦਾਂ ਸਾਡੇ ਭਰਾ ਨੇ ਅਬਰੋਡ, ਸਾਡੇ ਫਾਦਰ ਨੇ ਅਬਰੋਡ, ਉਹ ਉਹਨਾਂ ਦੇ ਬਲਬੂਤੇ ਤੇ ਬਣੇ ਹੋਏ ਆ। ਜੇ ਤੀਹ ਲੱਖ ਵਾਲੀ ਗੱਡੀ ਕਹੀਏ ਵੀ ਕੋਈ ਪੰਜਾਂ ਸੱਤਾਂ ਕਿੱਲਿਆਂ ਤੋਂ ਲੈ ਲੂ, ਉਹ ਨਹੀਂ ਲਈ ਜਾਂਦੀ, ਨਾ ਟਰੈਕਟਰ ਲਿਆ ਜਾਂਦਾ। ਬਾਕੀ ਅੱਜ ਸਾਨੂੰ ਆੜਤੀਆਂ ਤੋਂ ਤੋੜਤਾ। ਹੁਣ ਅਸੀਂ ਕੱਲ ਨੂੰ ਆਪਣੀ ਧੀ ਦੀ ਮੈਰਿਜ ਕਰਨੀ ਆ, ਭੈਣ ਦੀ ਮੈਰਿਜ ਕਰਨੀ ਆ, ਅਸੀਂ ਮੌਕੇ ਤੇ ਅੰਬਾਨੀ ਅਡਾਨੀ ਕੋਲ ਤਾਂ ਜਾ ਨਹੀਂ ਸਕਦੇ ਜੀ। ਸਾਨੂੰ ਆੜਤੀਆਂ ਨੇ ਸਾਰਨਾ ਸਾਡਾ, ਆੜਤੀਆਂ ਤੋਂ ਬਿਨਾਂ ਸਾਡਾ ਕੋਈ ਨਹੀਂ। ਔਰ ਸਾਨੂੰ ਮੰਡੀਕਰਨ ਜ਼ਰੂਰੀ ਆ। ਹੁਣ ਫਸਲ ਲੈ ਕੇ ਹੁਣ ਅੱਸੀ ਪਚਾਸੀ ਪਰਸੈਂਟ ਕਿਸਾਨ ਇਹੋ ਜਿਹਾ ਜਿਹਦੇ ਕੋਲ ਆਪਣੇ ਟੂਲ ਨਹੀਂ ਹੈਗੇ, ਆਪਣੇ ਟਰੈਕਟਰ ਨਹੀਂ ਹੈਗੇ ਜੀ। ਵਾਹੀ ਵੀ ਮੰਗਵੇਂ ਟਰੈਕਟਰ ਨਾਲ ਕਰਨੀ ਪੈਂਦੀ ਆ। ਤੇ ਜੇ ਅਸੀਂ ਕਹੀਏ ਵੀ ਇੱਥੋਂ ਲੈ ਕੇ ਅਸੀਂ ਗੁਜਰਾਤ, ਮਹਾਰਾਸ਼ਟਰ, ਯੂਪੀ, ਹਿਮਾਚਲ ਕਿਤੇ ਚੱਲ ਜਾਂਗੇ, ਉਹ ਇੰਪੋਸੀਬਲ ਆ। ਸੋ ਸਾਨੂੰ ਇੱਧਰ ਨਾਲ ਜਾਇਆ ਜਾਵੇ। ਅਸੀਂ ਜੋ ਮੰਗਾਂ ਰੱਖੀਆਂ ਨੇ ਵੀ ਤਿੰਨ ਕਾਨੂੰਨ ਵਾਪਸ ਲਓ। ਮੇਰੀ ਇੱਕ ਗੱਲ ਸੁਣੋ ਜੀ, ਮੈਂ ਦੋ ਰੋਟੀਆਂ ਖਾਣਾ, ਮੈਨੂੰ ਚਾਰ ਤੁਸੀਂ ਧੱਕੇ ਨਾਲ ਕਿਉਂ ਰੱਖਦੇ ਹੋ, ਜਦੋਂ ਮੇਰੀ ਦੋ ਚ ਬਿਲਕੁਲ ਮੇਰੀ ਤਸੱਲੀ ਆ। ਜਦੋਂ ਅਸੀਂ ਕਹੀ ਜਾਂਦੇ ਵੀ ਸਾਨੂੰ ਇਹ ਨਹੀਂ ਚਾਹੀਦੇ, ਅਸੀਂ ਰੋਟੀ ਖਾਂਦੇ, ਸਾਨੂੰ ਖਾ ਲੈਣ ਦਿਓ, ਇਹ ਕਹਿੰਦੇ ਧੱਕੇ ਨਾਲ ਆਮਦਨ ਦੁੱਗਣੀ ਕਰਨੀ ਆ। ਅਸੀਂ ਆਮਦਨ ਦੁੱਗਣੀ ਨਹੀਂ ਕਰਾਉਣੀ, ਅਸੀਂ ਬਿੱਲ ਮਾਫ ਕਰਾਉਣ ਲਈ ਬੈਠੇ ਆ, ਬਿੱਲ ਮਾਫ ਕਰਾ ਕੇ ਜਾਵਾਂਗੇ ਜੀ।
ਮਤਲਬ ਬਿਨਾਂ ਮੰਗੇ ਚੀਜ਼ ਪਰੋਸੀ ਗਈ ਹੈ।
ਇਹ ਬਿਨਾਂ ਮੰਗੀ ਆ ਜੀ, ਤੁਸੀਂ ਇੱਥੇ ਜਦੋਂ ਮਰਜ਼ੀ ਪੁੱਛ ਲਓ। ਮੈਂ ਪਹਿਲਾਂ ਕਹਿ ਚੁੱਕਿਆ, ਹੁਣ ਕੋਈ ਅਨਪੜ੍ਹ ਨਹੀਂਗਾ। ਅਸੀਂ ਤਾਂ ਕੱਲਾ ਕੱਲਾ ਬਿੱਲ ਦਾ ਉਹ ਪੜਿਆ ਹੋਇਆ ਕੱਲਾ ਕੱਲਾ। ਇਹ ਆ ਵੀ ਜਦੋਂ ਸਰਕਾਰਾਂ ਵੱਲੋਂ ਬਿੱਲ ਪਾਸ ਹੁੰਦੇ ਆ ਜੀ, ਉਹ 'ਚ ਬੜੇ ਬੜੇ ਲੰਬੇ ਕੌਜ਼ ਪਾਏ ਜਾਂਦੇ ਆ, ਇੰਗਲਿਸ਼ ਦੇ ਬੜੇ ਬੜੇ ਲੰਬੇ ਉਹ 'ਚ ਵਾਕਿਆ ਲਿਖੇ ਜਾਂਦੇ ਆ ਵੀ ਜਿਹੜੇ ਆਮ ਬੰਦੇ ਨੂੰ ਸਮਝ ਨਹੀਂ ਆਉਂਦੇ। ਪਰ ਹੁਣ ਪੰਜਾਬੀ ਚ ਅਨੁਵਾਦ ਹੋ ਕੇ ਆ ਗਿਆ ਨਾ ਸਭ ਚੀਜ਼ਾਂ ਦਾ। ਹੁਣ ਕੱਲੇ ਕੱਲੇ ਬੰਦੇ ਨੂੰ ਇੱਥੇ ਪੁੱਛ ਲਓ, ਸਭ ਨੂੰ ਪਤਾ ਇਹਦੇ ਫਾਇਦੇ ਨੁਕਸਾਨ ਕੀ ਆ ਜੀ। ਇਹ ਤਾਂ ਨਹੀਂ ਵੀ ਸਿਰਫ ਪੂੰਜੀਪਤੀ ਸੜ ਤੇ ਲਿਆ ਕੇ ਪੂੰਜੀਪਤੀ ਬਿਠਾ ਦੇਣੇ ਆ ਜੀ। ਪਰ ਇਹ ਆ ਵੀ ਜਿੱਦਾਂ ਹੁਣ ਬੰਧੂਆ ਮਜ਼ਦੂਰ ਕੰਮ ਕਰਦੇ, ਉਦਾਂ ਇੱਕ ਕਿਸਾਨ, ਇੱਕ ਜੱਟ ਜਾਂ ਇੱਕ ਜ਼ਿਮੀਂਦਾਰ ਉਦਾਂ ਕੰਮ ਕਰਿਆ ਕਰੂਗਾ ਜੀ।
ਪਰ ਉਹਨਾਂ ਦਾ ਤਾਂ ਅੱਜ ਵੀ ਜੇ ਆਪਾਂ ਅਖਬਾਰ ਤੇ ਝਾਤੀ ਮਾਰੀਏ, ਉਹਨਾਂ ਨੇ ਤਾਂ ਵੱਡੀ ਵੱਡੀ ਐਡਵਰਟਾਈਜ਼ਮੈਂਟ ਅੱਜ ਵੀ ਦਿੱਤੀ ਹੋਈ ਆ ਵੀ ਕਿਤੇ ਨਾ ਕਿਤੇ ਜਿਹੜਾ ਬਿੱਲ ਅਸੀਂ ਸਹੀ ਭੇਜਿਆ ਗਿਆ ਜੀ। ਮਨ ਕੀ ਬਾਤ 'ਚ ਵੀ ਪ੍ਰਧਾਨ ਮੰਤਰੀ ਸਾਡੇ ਇਹੀ ਕਹਿੰਦੇ ਨੇ।
ਮੈਂ ਤੁਹਾਨੂੰ ਇੱਕ ਗੱਲ ਪਹਿਲਾਂ ਵੀ ਕਹਿ ਚੁੱਕਿਆ ਜੀ, ਦ੍ਰਿਸ਼ਟੀ ਜ਼ਰੂਰ ਹੈਗੀ ਆ, ਦ੍ਰਿਸ਼ਟੀਕੋਣ ਨਹੀਂ ਹੈਗਾ। ਨਿਗਾਹ ਹੈਗੀ ਆ ਪਰ ਨਜ਼ਰੀਆ ਨਹੀਂ ਹੈਗਾ। ਜਦੋਂ ਅਸੀਂ ਕਹਿੰਦੇ ਵੀ ਸਾਨੂੰ ਚਾਹੀਦਾ ਹੀ ਨਹੀਂ ਜੀ। ਹੁਣ ਤੁਸੀਂ ਇੱਥੋਂ ਦੇ ਕੰਪੈਰੀਟਿਵਲੀ ਸਾਨੂੰ ਯੂਪੀ ਨਾਲ, ਬਿਹਾਰ ਨਾਲ ਕੰਪੇਅਰ ਕਰ ਲਓ ਜੀ, ਉੱਥੇ ਪੰਜਾਹ ਕਿੱਲਿਆਂ ਵਾਲਾ ਇੱਥੇ ਦਸ ਕਿੱਲਿਆਂ ਵਾਲਾ ਰਲਦਾ ਜੀ।
ਸਰ, ਮੁੱਦਾ ਕੀ ਹੈ? ਤੁਸੀਂ ਪੁੱਛਿਆ ਸਾਨੂੰ ਕਿ ਮਹਿੰਗੇ ਫੋਨ ਰੱਖੇ ਆ। ਸਾਡਾ ਬ੍ਰਦਰ ਅਮਰੀਕਾ, ਮੇਰਾ ਭਰਾ, ਉਹਨੇ ਆਈਫੋਨ ਭੇਜਿਆ ਸਾਨੂੰ। ਦੂਜੀ ਗੱਲ ਕਹਿੰਦੇ ਐਜੂਕੇਟਡ ਨਹੀਂ। ਮੈਂ ਬੀਐਸਸੀ ਐਗਰੀਕਲਚਰ ਕੀਤੀ ਹੋਈ ਆ, ਉਸ ਤੋਂ ਬਾਅਦ ਮੈਂ ਐਮਬੀਏ ਮਾਰਕੀਟਿੰਗ ਕੀਤੀ ਆ। ਤਿੰਨ ਕਾਨੂੰਨ ਲੈ ਕੇ ਆਏ। ਅਸਲੀ ਮੇਨ ਮੁੱਦਾ ਕੀ ਆ? ਮੇਨ ਮੁੱਦਾ ਇਹ ਆ ਕਿ ਸਰਕਾਰ ਚਾਹੁੰਦੀ ਹੈ ਕਿ ਇਹ ਅਸੀਂ ਐਮਐਸਪੀ ਦੇਣੀ ਨਹੀਂਗੀ। ਮੇਨ ਮੁੱਦਾ ਇਹ ਆ ਕਿ ਉਹ ਕਹਿੰਦੇ ਸਾਡੇ ਤੋਂ ਤਿੰਨ ਸਾਲ ਦਾ ਜਿਹੜਾ ਵਾ ਰਾਸ਼ਨ ਪਿਆ ਹੋਇਆ ਏ, ਅਸੀਂ ਆਪਣੇ ਭਾਰਤ ਸਰਕਾਰ ਵਾਸਤੇ, ਆਪਣੇ ਭਾਰਤ ਵਾਸੀਆਂ ਵਾਸਤੇ ਤਿੰਨ ਸਾਲ ਦਾ ਸ- ਆਪਣਾ ਜਿਹੜਾ ਰਾਸ਼ਨ ਹੈ, ਟੋਟਲ ਜਿਹੜਾ ਅਨਾਜ ਆ, ਉਹ ਸਾਂਭਿਆ ਹੋਇਆ। ਜੇ ਅਸੀਂ ਵੱਧ ਹੋਰ ਲੈ ਕੇ ਇਹਨਾਂ ਤੋਂ ਖਰੀਦਦੇ ਹਾਂ, ਪਰਚੇਸ ਕਰਦੇ ਹਾਂ ਆਪਾਂ ਕਿਸਾਨਾਂ ਤੋਂ, ਤਾਂ ਆਉਣ ਵਾਲੇ ਦਿਨਾਂ 'ਚ ਢਾਈ ਲੱਖ ਕਰੋੜ ਰੁਪਇਆ ਪਹਿਲਾਂ ਹੀ ਐਫਸੀਆਈ ਜਿਹੜੀ ਆ ਉਹ ਥੱਲੇ ਲੱਗੀ ਹੋਈ ਆ ਕਰਜ਼ੇ ਦੀ। ਅਸੀਂ ਜੇ ਦੋ ਚਾਰ ਸਾਲ ਹੋਰ ਐਮਐਸਪੀ ਤੇ ਜਿਹੜਾ ਇਹ ਖਰੀਦਿਆ ਤਾਂ ਸਾਡੇ ਕੀ ਹੋਊਗਾ, ਐਫਸੀਆਈ ਰਾਹੀਂ ਕੀ ਹੋਊਗਾ ਕਿ ਵੱਧ ਤੋਂ ਵੱਧ ਉਹਦੇ ਤੇ ਕਰਜ਼ਾ ਹੋਰ ਵਧੂਗਾ। ਇਸ ਕਰਕੇ ਉਹ ਹੱਥ ਆਪਣੇ ਪਿਛਾਂਹ ਖਿੱਚਦੇ ਆ। ਤੁਸੀਂ ਇੰਟਰਵਿਊ ਸੁਣੀਆਂ ਹੋਣਗੀਆਂ, ਉਹਨਾਂ ਦੇ ਵਿੱਚ ਇਹਨਾਂ ਦੇ ਪ੍ਰਧਾਨਾਂ ਬੀਜੇਪੀ ਨੇ ਇਹ ਗੱਲ ਕਹੀ ਆ, ਉਹਨਾਂ ਨੇ ਇਹ ਬਿਆਨ ਦਿੱਤਾ ਸੀ ਕਿ ਜੇ ਆੜਤੀਏ ਆਪਾਂ ਜਿਹੜੀ ਐਫਸੀਆਈ ਪਛਾਂ ਹਟ ਜੇਗੀ ਤਾਂ ਵਪਾਰੀ ਆਉਣਗੇ, ਵਪਾਰੀ ਅਨਾਜ ਕੀ ਆ ਉਹ ਆਪਣਾ ਖਤਮ ਨਹੀਂ ਹੋਣ ਦੇਣਗੇ, ਖਰਾਬ ਨਹੀਂ ਹੋਣ ਦੇਣਗੇ, ਸੜ ਨਹੀਂ ਦੇਣਗੇ, ਕਿ ਜਿਹੜੇ ਐਫਸੀਆਈ ਸਰਕਾਰੀ ਆ, ਸਰਕਾਰੀ ਦੇ ਵਿੱਚ ਅਨਾਜ ਕੀ ਹੋ ਜਾਂਦਾ? ਖਤਮ ਹੋ ਜਾਂਦਾ। ਇਹ ਕਰਕੇ ਵਪਾਰੀ ਆਉਣਗੇ, ਉਹ ਆਪਣਾ ਅਨਾਜ ਖਤਮ ਨਹੀਂ ਹੋਣ ਦੇਣਗੇ, ਵੱਡੇ ਵੱਡੇ ਪ੍ਰੋਜੈਕਟ ਲਾਏ ਜਾਣਗੇ। ਮੇਨ ਮੁੱਦਾ ਇਸ ਗੱਲ ਦਾ।
ਨਾਲੇ ਇਹ ਜਿਹੜੇ ਰੂਲ ਆ ਨਾ, ਇਹ ਸਿਰਫ ਇੱਥੇ ਨਹੀਂ, ਪਹਿਲਾਂ ਇਹ ਅਬਰੋਡ ਕੰਟਰੀਆਂ 'ਚ ਕਰ ਚੁੱਕੇ ਆ। ਜੇ ਅਬਰੋਡ 'ਚ ਨਹੀਂ ਨਾ ਚੱਲ ਸਕੇ ਤੇ ਸਾਡੇ ਭਾਰਤ 'ਚ ਇਹ ਚੀਜ਼ ਨਹੀਂ ਚੱਲ ਸਕਦੀ। ਇਹ ਆ ਵੀ ਜਿੱਦਾਂ ਹੁਣ ਯੂਪੀ ਬਿਹਾਰ ਅੱਠ ਸੌ ਰੁਪਏ ਕਿਲੋ ਚੀਜ਼ ਵਿਕਦੀ ਹੈ, ਸਾਡੇ ਅਠਾਰਾਂ ਸੌ ਵਿਕਦੀ ਆ ਕੁਇੰਟਲ ਦੇ ਹਿਸਾਬ ਨਾਲ। ਇਹ ਆ ਵੀ ਜੇ ਇੱਥੇ ਅੱਠ ਸੌ ਹੋ ਗਈ, ਮੈਂ ਸਭ ਤੋਂ ਵੱਡੀ ਗੱਲ ਆਨਾ ਵੀ ਜਿਹੜਾ ਅੱਜ ਯੂਪੀ ਬਿਹਾਰ ਪੰਜਾਬ ਜਾ ਕੇ ਕੰਮ ਕਰਦਾ, ਆਪਣਾ ਢਿੱਡ ਪਾਲਦਾ, ਜੇ ਤੁਸੀਂ ਉੱਥੇ ਐਮਐਸਪੀ ਲਾਗੂ ਕਰਕੇ ਇੰਨਾ ਫਾਇਦਾ ਦਿੱਤਾ ਹੁੰਦਾ, ਉਹਨੂੰ ਕੀ ਲੋੜ ਸੀ ਵੀ ਭਾਰਤ 'ਚ ਕਿਤੇ ਹੋਰ ਜਾ ਕੇ ਕੰਮ ਕਰਨ ਦੀ? ਦੂਜੀ ਗੱਲ ਇਹ ਆ ਵੀ ਜੇ ਅੱਜ ਸਾਡੇ ਤੇ ਵੀ ਤੁਸੀਂ ਉਹੀ ਰੂਲ ਅਪਲਾਈ ਕਰਦੇ ਹੋਗੇ ਤੇ ਯੂਪੀ ਬਿਹਾਰ ਵਾਲੇ ਮੁੜ ਕੇ ਤਾਂ ਬਿਲਕੁਲ ਭੁੱਖੇ ਮਰ ਜਾਣਗੇ, ਮੁੜ ਕੇ ਅਸੀਂ ਕਿੱਥੇ ਜਾਣਾ?
ਸਰ, ਇੱਕ ਨੈਕਸਟ ਗੱਲ, ਮੈਂ ਟੀਚਰ ਆ, ਸਰਕਾਰੀ ਸਕੂਲ ਚ ਪੜ੍ਹਾ ਰਿਹਾ। ਥਰੂ ਕੰਟਰੈਕਟ ਬੇਸ ਕੰਪਨੀਆਂ ਰਾਹੀਂ ਮੈਨੂੰ ਅਪਾਇੰਟਮੈਂਟ ਕੀਤਾ ਹੋਇਆ। ਕੰਪਨੀਆਂ ਕੀ ਕਰਦੀਆਂ ਨੇ? ਸਾਡੇ ਤੋਂ ਤਨਖਾਹ ਜਿਹੜੀ ਸਰਕਾਰ ਤੋਂ ਲੈਂਦੀ ਆ, ਸਾਨੂੰ ਕੀ ਆ ਅੱਗੇ ਤਨਖਾਹ ਦਿੰਦੀ ਆ। ਸਮਝ ਗਏ ਤੁਸੀਂ ਕਿ ਪ੍ਰਾਈਵੇਟ ਸਰਕਾਰ ਨੇ ਕੰਪਨੀਆਂ ਅਲਾਉਡ ਕੀਤੀਆਂ ਹੋਈਆਂ ਪੰਜਾਬ ਦੇ ਵਿੱਚ, ਉਹ ਤਨਖਾਹ ਕੀ ਆ ਸਰਕਾਰ ਤੋਂ ਲੈਂਦੀ ਆ ਤੇ ਉਹੀ ਤਨਖਾਹ ਸਾਨੂੰ ਦੇ ਦਿੰਦੀ ਆ। ਹੁਣ ਤੁਸੀਂ ਦੇਖੋ, ਹਰਿਆਣੇ ਦੇ ਵਿੱਚ ਤੇਈ ਹਜ਼ਾਰ ਚੌਵੀ ਹਜ਼ਾਰ ਰੁਪਇਆ ਤਨਖਾਹ ਦੇ ਰਹੀ ਆ, ਉਹੀ ਸਰਕਾਰ ਤੋਂ ਲੈ ਕੇ ਸਾਨੂੰ ਪੰਦਰਾਂ ਹਜ਼ਾਰ ਸੌ ਰੁਪਇਆ ਤਨਖਾਹ ਦੇ ਰਹੀ ਆ। ਛੇ ਸੱਤ ਹਜ਼ਾਰ ਰੁਪਏ ਦਾ ਫਰਕ ਤਾਂ ਦਸ ਹਜ਼ਾਰ ਦਾ ਤਾਂ ਇੱਥੇ ਹੀ ਪੈ ਗਿਆ, ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਹੀ ਪੈ ਗਿਆ। ਤੁਸੀਂ ਇਹ ਹਿਸਾਬ ਲਾ ਲਓ ਕਿ ਜੇ ਪ੍ਰਾਈਵੇਟ ਕੰਪਨੀਆਂ ਆ ਗਈਆਂ ਸਾਡੇ ਪੰਜਾਬ ਦੇ ਵਿੱਚ, ਸਾਡਾ ਮੰਨ ਲਓ ਇਸ ਸਾਲ ਸਾਡਾ ਅਠਾਰਾਂ ਉੱਨੀ ਸੌ ਰੁਪਏ ਝੋਨਾ ਵਿਕ ਰਿਹਾ, ਉਹ ਸਾਨੂੰ ਪੱਚੀ ਸੌ ਦੇ ਦੇਣਗੇ, ਤਿੰਨ ਹਜ਼ਾਰ ਦੇ ਦੇਣਗੇ, ਦੋ ਸਾਲ ਦੇ ਦੇਣਗੇ, ਤਾਂ ਅੱਗੇ ਕੀ ਦੇਣਗੇ? ਸਾਨੂੰ ਕੁਝ ਨਹੀਂ ਦੇਣਾ। ਦੋ ਹਜ਼ਾਰ ਬਾਰਾਂ ਜਾਂ ਤੇਰਾਂ ਦੇ ਵਿੱਚ ਅਠਤਾਲੀ ਸੌ ਰੁਪਏ ਸਾਡਾ ਗਿਆਰਾਂ ਇੱਕੀ ਦਾ ਰੇਟ ਸੀ। ਐਤਕੀ ਇਸ ਵਾਰ ਅਸੀਂ ਬੱਤੀ ਸੌ ਰੁਪਏ ਨੂੰ ਜਿਹੜੀ ਆ ਉਹ ਗਿਆਰਾਂ ਇੱਕੀ ਵੇਚੀ ਆ, ਸਾਰਿਆਂ ਨੂੰ ਪਤਾ। ਤੁਸੀਂ ਦੱਸੋਗੇ ਉਹ ਵੀ ਪ੍ਰਾਈਵੇਟ ਹੀ ਵਿਕ ਰਹੀ ਆ। ਐਮਐਸਪੀ ਤਾਂ ਸਿਰਫ ਸਾਨੂੰ ਝੋਨੇ ਤੇ ਮਿਲਦੀ ਆ, ਕਣਕ ਤੇ ਮਿਲਦੀ ਆ। ਉਸ ਤੋਂ ਬਾਅਦ ਅਸੀਂ ਕਿੰਨੀਆਂ ਫਸਲਾਂ ਲਗਾਉਂਦੇ ਆ? ਗਿਆਰਾਂ ਇੱਕੀ, ਪੰਦਰਾਂ ਸੌ ਨੌ, ਸ਼ਰਬਤੀ, ਜਿਹੜੀ ਬਾਸਮਤੀ ਪਾਕਿਸਤਾਨੀ ਹੁੰਦੀ ਸੀ, ਤਰਨਤਾਰਨ ਏਰੀਆ ਮੇਰਾ ਸਰਹੱਦੀ ਇਲਾਕਾ ਜਿੱਥੇ ਸਭ ਤੋਂ ਵੱਧ ਪਾਕਿਸਤਾਨੀ ਬਾਸਮਤੀ ਹੁੰਦੀ ਸੀ, ਉਹ ਬਿਲਕੁਲ ਖਤਮ ਹੋ ਗਈ ਆ। ਅਸੀਂ ਤਾਂ ਉਹ ਉਗਾਉਂਦੇ ਹੀ ਨਹੀਂ ਗੇ। ਉਹ ਪਾਣੀ ਬਹੁਤ ਘੱਟ ਲੈਂਦੀ ਸੀ, ਥੋੜੇ ਸਮੇਂ 'ਚ ਪੱਕ ਜਾਂਦੀ ਸੀ। ਤਾਂ ਕੀ ਹੋਇਆ? ਸਰਕਾਰ ਨੇ ਜਦ ਉਹਦਾ ਰੇਟ ਹੀ ਨਹੀਂ ਦਿੱਤਾ, ਉਹਦਾ ਬਾਹਠ ਸੌ ਤੋਂ ਪੈਂਹਠ ਸੌ ਰੁਪਏ ਤੱਕ ਉਹ ਵਿਕੀ ਆ ਦੋ ਹਜ਼ਾਰ ਤੇਰਾਂ ਦੇ ਵਿੱਚ, ਪਰ ਇਸ ਵਕਤ ਉਹਦਾ ਰੇਟ ਹੀ ਨਹੀਂ ਹੈਗਾ, ਪੱਚੀ ਸੌ ਤੋਂ ਥੱਲੇ ਉਹਦਾ ਰੇਟ ਆ। ਜੇ ਉਹਦਾ ਰੇਟ ਵੱਧ ਹੋਊਗਾ ਤਾਂ ਅਸੀਂ ਆਪੇ ਉਹ ਉਗਾਉਂਦੇ ਬਾਸਮਤੀ। ਇਹਦਾ ਮਤਲਬ ਵੀ ਐਮਐਸਪੀ ਤੁਸੀਂ ਸਿਰਫ ਸਾਨੂੰ ਦੇ ਰਹੇ ਸੀ ਝੋਨੇ ਤੇ ਤੇ ਕਣਕ ਤੇ। ਅਸੀਂ ਗਿਆਰਾਂ ਇੱਕੀ ਰਕਬਾ ਇਹ ਅਸੀਂ ਹੋਰ ਜਿਹੜੇ ਚੈਨਲ ਵਾਲੇ ਆ, ਜਿਹੜੇ ਉਹ ਕਰਦੇ ਆ ਡੀਐਨਏ ਕਰਦੇ ਆ, ਡੀਐਨਏ ਕਰਕੇ ਚੰਗੀ ਤਰ੍ਹਾਂ ਦੇਖੋ ਕਿ ਐਮਐਸਪੀ ਝੋਨੇ ਤੇ ਕਣਕ ਤੇ ਮਿਲ ਰਹੀ ਆ। ਕਿੰਨਾ ਏਰੀਆ ਸੀ ਝੋਨੇ ਦਾ, ਝੋਨੇ ਏਰੀਏ 'ਚ ਵਰਤੋਂ ਕਰਦੇ ਆ, ਕਿੰਨਾ ਖੇਤਰਫਲ ਪੰਦਰਾਂ ਸੌ ਨੌ 'ਚ ਹੁੰਦਾ, ਕਿੰਨਾ ਖੇਤਰਫਲ ਦੇਸੀ ਬਾਸਮਤੀ ਦਾ ਲਾਇਆ ਜਾਂਦਾ, ਕਿੰਨਾ ਸ਼ਰਬਤੀ ਦਾ ਲਾਇਆ ਜਾਂਦਾ, ਕਿੰਨਾ ਪੰਦਰਾਂ ਸੌ ਦਾ ਨਾਂ ਲਾਇਆ ਜਾਂਦਾ। ਝੋਨੇ ਦਾ ਰਕਬਾ ਤਾਂ ਸਾਰਾ ਵੀਹ ਪਰਸੈਂਟ ਲਾਉਂਦੇ ਸੀ ਪੰਜਾਬ ਦੇ ਵਿੱਚ, ਪਰ ਉਹ ਦਿਨੋਂ ਦਿਨ ਇਨਕਰੀਜ਼ ਕਿਉਂ ਹੋਇਆ? ਕਿਉਂਕਿ ਜਿਹੜਾ ਭਾਅ ਸੀ ਦੂਜੀਆਂ ਐਮਐਸਪੀ, ਵਿਦਆਊਟ ਐਮਐਸਪੀ ਜਿਹੜੀਆਂ ਕ੍ਰੌਪ ਸੀ, ਉਹਦਾ ਵਿਦਆਊਟ ਐਮਐਸਪੀ ਕਰਕੇ ਰੇਟ ਕੀ ਆ ਬਹੁਤ ਜ਼ਿਆਦਾ ਡਿੱਗ ਪਿਆ, ਤਾਂ ਲੋਕਾਂ ਨੇ ਪ੍ਰੈਫਰ ਕੀਤਾ ਝੋਨਾ ਲਗਾਉਣਾ। ਠੀਕ ਹੈ, ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੀਆਂ ਮੰਗਾਂ ਵਾ ਸਾਡੀਆਂ ਮੰਨੀਆਂ ਜਾਣ, ਅਸੀਂ ਘਰੇ ਜਾ ਕੇ ਆਰਾਮ ਨਾਲ ਸੌਖੇ ਹੋ ਕੇ ਲੰਮੇ ਪਈਏ। ਇੰਨੀ ਦੁਨੀਆ ਆ ਗਈ ਆ, ਇੰਨੀ ਦੁਨੀਆ, ਤੁਹਾਨੂੰ ਮੈਂ ਅੱਗੇ ਐਜੂਕੇਟਡ ਦੀ ਜੇ ਗੱਲ ਕਰਦੇ, ਇੰਗਲਿਸ਼ ਦੀਆਂ ਗੱਲਾਂ ਕਰਦੇ, ਸਾਡੇ ਤਾਂ ਆਈਲੈਟਸ ਦੇ ਇੰਨੇ ਸੈਂਟਰ ਖੁੱਲੇ ਪਏ ਆ, ਹਰੇਕ ਬੱਚਾ ਤਾਂ ਐਜੂਕੇਟ ਆ। ਕੌਣ ਕਹਿੰਦਾ ਇੰਗਲਿਸ਼ ਨਹੀਂ ਆਉਂਦੀ? ਟਵਿੱਟਰ ਇਹਨਾਂ ਨੇ ਦੋਵਾਂ ਦਿਨਾਂ ਦੇ ਵਿੱਚ ਚਾਲੀ ਹਜ਼ਾਰ ਖਾਤਾ ਜਿਹੜਾ ਖੁੱਲ ਗਿਆ ਵਾ। ਠੀਕ ਹੈ, ਇਹਨਾਂ ਨੂੰ ਪਾਸੇ ਹੋਣਾ ਚਾਹੀਦਾ। ਇਹ ਕਾਨੂੰਨ ਜਿਹੜੇ ਆ ਬਿਲਕੁਲ ਵਾਪਸ ਲੈ ਕੇ ਸਾਨੂੰ ਇੱਥੋਂ ਆਰਾਮ ਨਾਲ ਇਹਨਾਂ ਨੂੰ ਕਿਹਾ ਜਾਵੇ ਵੀ ਕਾਨੂੰਨ ਵਾਪਸ ਆ ਤੇ ਅਸੀਂ ਇੱਥੋਂ ਚੱਲ ਜਾਂਗੇ, ਨਹੀਂ ਤੇ ਇੱਕ ਸਾਲ ਲੱਗੇ, ਛੇ ਮਹੀਨੇ ਲੱਗੇ, ਜਿੰਨਾ ਵੀ ਟਾਈਮ ਲੱਗੇ, ਅਸੀਂ ਜਿੰਨੇ ਵੀ ਆ ਕਿਸਾਨ, ਜਿੰਨੇ ਵੀ ਆ ਆਗੂ, ਜਿੰਨੇ ਵੀ ਉਹਨਾਂ ਦੇ ਨਾਲ ਅਸੀਂ ਨੌਜਵਾਨ ਖੜੇ ਆ, ਅਸੀਂ ਜ਼ਰੂਰ ਆਵਾਂਗੇ। ਰਹੀ ਗੱਲ ਤੁਹਾਡੇ ਨਸ਼ੇ ਕਰਨ ਵਾਲੀ, ਅਸੀਂ ਖੜੇ ਆ ਪੰਜਾਬੀ ਬਈ, ਮੈਂ ਖੜਾ, ਮੇਰੀ ਇੰਟਰਵਿਊ ਮੈਨੂੰ ਦੇਖ ਰਿਹਾ ਤੁਸੀਂ, ਮੇਰਾ ਇੱਕ ਵੀ ਪਰਸੈਂਟ ਨਸ਼ਾ ਕੱਢ ਦੋ, ਮੈਂ ਸਰਹੱਦੀ ਜ਼ਿਲ੍ਹਾ ਤਰਨਤਾਰਨ ਦਾ ਬਾਰਡਰ ਏਰੀਆ, ਪਾਕਿਸਤਾਨ ਦੋ ਕਿਲੋਮੀਟਰ ਦੂਰ ਆ ਬਈ, ਇੱਕ ਪਰਸੈਂਟ ਵੀ ਨਸ਼ਾ ਕੱਢ ਦੋਗੇ ਮੇਰੇ ਦੇ ਵਿੱਚ, ਲੈ ਫਾਂਸੀ ਚੜਾ ਦਿਓ ਇੱਥੇ।
ਤੁਸੀਂ ਇਹ ਕਿੱਦਾਂ ਦੀਆਂ ਗੱਲਾਂ ਕਰਦੇ, ਪੰਜਾਬੀ ਨਸ਼ੇ ਵਾਲੇ ਕਿੱਦਾਂ?
ਤੁਹਾਡਾ ਚੈਨਲ ਆ, ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਂ ਗੱਲ ਕਹਿਣਾ ਚਾਹੁੰਦਾ ਵੀ ਬਹੁਤ ਘੱਟ ਚੈਨਲ ਆ ਜਿਹੜੇ ਇਸ ਟਾਈਮ ਗਰਾਊਂਡ ਰਿਪੋਰਟ ਦਿਖਾ ਰਹੇ ਆ। ਇਸ ਗੱਲ ਦੀ ਮੈਂ ਤੁਹਾਡੇ ਚੈਨਲ ਦੀ ਪ੍ਰਸ਼ੰਸਾ ਕਰਦਾ ਕਿ ਤੁਸੀਂ ਇੱਥੇ ਆਉਂਦੇ ਹੋ, ਈਵਨ ਸਿੰਗਲ ਪਰਸਨ ਤੁਸੀਂ ਖਲੋ ਕੇ ਉਹਨੂੰ ਟਾਈਮ ਦਿੰਦੇ ਹੋ, ਉਹਦੀ ਗੱਲ ਸੁਣਦੇ ਹੋ। ਇਹ ਜਿਹੜੇ ਦੂਜੇ ਚੈਨਲ ਚਲਾਉਂਦੇ ਆ, ਇਹਦੇ ਕੋਲ ਸੁਣੀ, ਜੇ ਇਹਦੀ ਚੰਗੀ ਲੱਗੀ ਉਹਦੀ ਰੱਖ ਲਈ, ਦੂਜੇ ਸੁਣੀ ਉਹਦਾ ਕੱਟ ਆਫ ਕਰਤਾ। ਬਹੁਤਾ ਇਦਾਂ ਚੱਲ ਰਿਹਾ। ਸੋ ਮੈਂ ਮੀਡੀਆ ਨੂੰ ਬੇਨਤੀ ਕਰਦਾ ਵੀ ਇਦਾਂ ਜ਼ਿਆਦਤੀ ਨਾ ਕਰੋ। ਅੱਜ ਇਹ ਕਿਸਾਨਾਂ ਤੇ ਪਈ ਆ, ਅਸੀਂ ਤੇ ਇਕੱਠੇ ਹੋ ਗਏ, ਜਦੋਂ ਕੱਲ ਨੂੰ ਵਪਾਰੀਆਂ ਤੇ ਪੈਣੀ ਆ, ਜਦੋਂ ਆਮ ਵਰਗ ਤੇ ਪੈਣੀ ਆ, ਤੇ ਆਮ ਵਰਗ ਕੋਲ ਇੰਨਾ ਟਾਈਮ ਨਹੀਂ ਇਕੱਠੇ ਹੋਣ ਦਾ। ਸੋ ਮੈਂ ਬੇਨਤੀ ਕਰਦਾ ਵੀ ਇਸ ਟਾਈਮ ਅਸੀਂ ਕਿਸਾਨਾਂ ਦਾ ਸਾਥ ਦਈਏ। ਸੋ ਇਹ ਸਾਥ ਤੁਹਾਡਾ ਦਿੱਤਾ ਹੋਇਆ ਤੁਹਾਡੀ ਆਉਣ ਵਾਲੀ ਪਨੀਰੀ ਵਾਸਤੇ ਲਾਹੇਵੰਦ ਹੋਏਗਾ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।
ਮਿਹਰਬਾਨੀ। ਸੋ ਜਿਵੇਂ ਤੁਸੀਂ ਦੇਖਿਆ ਵੀ ਨੌਜਵਾਨ ਵਰਗ ਵੱਲੋਂ ਜਿੱਥੇ ਇਸ ਅੰਦੋਲਨ ਨੂੰ ਭਰਵਾਂ ਹੰਗਾਰਾ ਦਿੱਤਾ ਗਿਆ, ਉੱਥੇ ਹੀ ਆਪਣੇ ਆਪ ਨੂੰ ਐਜੂਕੇਟਡ ਕਹਿ ਕੇ ਮੋਦੀ ਸਰਕਾਰ ਦੇ ਮੂੰਹ ਦੇ ਉੱਤੇ ਚਪੇੜ ਮਾਰੀ ਗਈ ਹੈ। ਸੋ ਕੈਮਰਾਮੈਨ ਗਗਨ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ, ਦਿੱਲੀ, ਕੁੰਡਲੀ ਬਾਰਡਰ। ਚੌਦਾਂ।